ਰੱਖਦੇ ਅਸੀਂ ਉਹਨਾਂ ਦਾ ਕੁਰਾਲੀ ਪਹੁੰਚਣ ਤੇ ਕੁਰਾਲੀ ਦੇ ਲੋਕ ਬੇਹੱਦ ਜੀ ਆਇਆਂ ਨੂੰ ਕਹਿੰਦੇ ਆ। ਹਾਂਜੀ, ਸੋ ਅਸੀਂ ਖਰੜ ਵਿੱਚ ਇੱਕ ਅੱਜ ਸਰੋਵਰ ਬਣਾ ਰਹੇ ਹਾਂ ਜੀ, tourist place.
Aam Aadmi party, madam Anmol Gagan Mann, Malwinder Singh ji Kang. ਤੇ ਮੈਂ ਹੁਣ ਬੇਨਤੀ ਕਰ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੇਰ ਤੇ ਤੁਸੀਂ ਇੱਥੇ ਬੈਠੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਔਰ ਮੈਂ ਸਿਰਫ ਇੱਕ ਹੀ ਮਿੰਟ ਲੈਣਾ ਤੁਹਾਡਾ, ਕਿਉਂਕਿ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ। ਇੱਕ ਜੂਨ ਨੂੰ ਵੋਟਾਂ ਪੈ ਰਹੀਆਂ ਲੋਕ ਸਭਾ ਦੀਆਂ, ਔਰ ਪੰਜਾਬ ਸਰਕਾਰ ਦੇ ਜਿਹੜੇ ਦੋ ਸਾਲ ਦੇ ਕੰਮ ਹੈ, ਕੰਮ ਦੇ ਸਿਰ ਤੇ ਅਸੀਂ ਵੋਟ ਮੰਗਣ ਆਏ ਹਾਂ। ਕੰਮ ਦੇ ਸਿਰ ਪਹਿਲੀ ਵਾਰ ਹੋ ਰਿਹਾ ਪੰਜਾਬ 'ਚ ਕਿ ਜਿਹੜਾ ਏਜੰਡਾ ਹੈ ਉਹ ਕੰਮ ਦਾ ਸੈੱਟ ਹੋਇਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇੱਕ ਜੂਨ ਨੂੰ ਜਿਹੜਾ ਹੈ ਇੱਕ ਇੱਕ ਵੋਟ ਝਾੜੂ ਦੇ ਬਟਨ ਤੇ ਪਾ ਕੇ ਆਪਣੇ ਭਰਾ ਨੂੰ, ਆਪਣੇ ਬੇਟੇ ਨੂੰ ਕਾਮਯਾਬ ਕਰਿਓ। ਸਾਡੀ ਸਾਰੀ ਕੁਰਾਲੀ ਦੀ ਟੀਮ, ਪ੍ਰਦੀਪ ਜੀ, ਸਾਡੇ ਭਰਾ ਬਹਾਦਰ ਸਿੰਘ ਜਿਹੜੇ ਐਮਸੀ, ਹਰੀਸ਼ ਰਾਣਾ ਜੀ, ਸਾਰੇ ਐਮਸੀ ਸਾਹਿਬਾਨ, ਆਮ ਆਦਮੀ ਅਸ਼ਵਨੀ ਜੀ, ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇੰਨੀ ਵੱਡੀ ਤਾਦਾਦ 'ਚ ਜਿਹੜਾ ਇਹ ਦਰਸ਼ਨ ਕਰਾਏ ਆ ਸੰਗਤ ਦੇ। ਸਾਥੀਓ, ਲੋਕ ਲੋਕਤੰਤਰ ਨੂੰ ਬਚਾਉਣ ਦਾ ਇਲੈਕਸ਼ਨ ਹੈ, ਸੰਵਿਧਾਨ ਨੂੰ ਬਚਾਉਣ ਦਾ ਇਲੈਕਸ਼ਨ ਹੈ, ਭਾਈਚਾਰੇ ਨੂੰ ਮਜ਼ਬੂਤ ਕਰਨ ਦਾ ਇਲੈਕਸ਼ਨ ਹੈ। ਅਸੀਂ ਇਲੈਕਸ਼ਨ ਦੇਸ਼ ਵਾਸਤੇ ਲੜ ਰਹੇ ਹਾਂ। ਭਗਵੰਤ ਮਾਨ ਜੀ ਨੇ ਮੈਨੂੰ ਮੌਕਾ ਦਿੱਤਾ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ। ਮਿੰਟ 'ਚ ਜਿਹੜਾ ਸੂਬੇ ਦੇ ਹੱਕਾਂ ਤੇ ਪਹਿਰੇਦਾਰ ਬਣ ਕੇ ਕੰਮ ਕਰੇ, ਸੰਵਿਧਾਨ ਨੂੰ ਬਚਾਉਣ ਦੀ ਵਕਾਲਤ ਕਰੇ, ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਠੋਕ ਵਜਾ ਕੇ ਪਾਰਲੀਮੈਂਟ 'ਚ ਗੱਲ ਕਰੇ। ਸੋ ਇਹੀ ਮੇਰੀਆਂ ਬੇਨਤੀਆਂ ਹੈ। ਪੰਜਾਬ ਸਰਕਾਰ ਨੇ ਤਮਾਮ ਕੰਮ ਕੀਤੇ ਆ, ਚਾਹੇ ਉਹ ਬਿਜਲੀ ਫ੍ਰੀ ਹੈ, ਨੌਕਰੀਆਂ ਮੈਰਿਟ ਤੇ ਦਿੱਤੀਆਂ, ਕਿਸਾਨਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਹੈ, ਸਕੂਲ ਔਰ ਜਿਹੜੇ ਹਸਪੀਟਲ ਹੈ, ਉਹਦੇ ਪਿੱਛੇ ਇੱਕੋ ਹੀ ਮਕਸਦ ਹੈ ਕਿ ਲੋਕਾਂ ਤੋਂ, ਪਰਿਵਾਰਾਂ ਤੋਂ, ਸਾਡੇ ਜਿਹੜੇ ਪੰਜਾਬੀਆਂ ਤੋਂ ਆਰਥਿਕ ਬੋਝ ਘਟਾਉਣਾ। ਸੋ ਤੁਹਾਡੀ ਸਰਕਾਰ ਤੁਹਾਡੇ ਦੁਆਰ ਭਗਵੰਤ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੀ ਹੈ। ਮੈਨੂੰ ਉਮੀਦ ਹੈ ਕਿ ਇੱਕ ਜੂਨ ਨੂੰ ਇੱਕ ਇੱਕ ਵੋਟ ਝਾੜੂ ਦੇ ਬਟਨ ਤੇ ਪਾ ਕੇ ਤੁਸੀਂ ਆਪਣੇ ਭਰਾ ਨੂੰ, ਆਪਣੇ ਬੇਟੇ ਨੂੰ ਪਾਰਲੀਮੈਂਟ 'ਚ ਜਾਣ ਦਾ ਮੌਕਾ ਦਿਓਗੇ, ਕਾਬਲੀਅਤ ਤੇ ਤੇ ਮੈਰਿਟ ਤੇ। ਮੈਂ ਫੇਰ ਕਹਿੰਦਾ, ਮੈਰਿਟ ਤੇ ਫੈਸਲਾ ਲਿਓ। ਜੇ ਮੈਂ ਫਿੱਟ ਬੈਠਦਾ ਮੈਨੂੰ ਭੇਜ ਦਿਓ, ਜੇ ਕੋਈ ਹੋਰ ਫਿੱਟ ਬੈਠਦਾ ਉਹਨੂੰ ਭੇਜ ਦਿਓ, ਲੇਕਿਨ ਗੂੰਗਾ ਨਕਲੀ ਜਿਹੜਾ ਪੰਜਾਬ ਦੇ ਹੱਕਾਂ ਨਾਲ ਸਮਝੌਤਾ ਕਰ ਲੇ, ਉਹਨੂੰ ਨਾ ਭੇਜਿਓ। ਜਿਹੜਾ ਸੰਵਿਧਾਨ ਨੂੰ ਮਜ਼ਬੂਤ ਕਰਨ ਲਈ ਔਰ ਸੂਬੇ ਦੇ ਹੱਕਾਂ ਨੂੰ ਮਜ਼ਬੂਤ ਕਰਨ ਲਈ ਠੋਕ ਵਜਾ ਕੇ ਗੱਲ ਕਰੇ, ਵਕਾਲਤ ਕਰੇ, ਉਹਨੂੰ ਭੇਜਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਉਮੀਦ ਕਰਦਾ ਕਿ ਇੱਕ ਜੂਨ ਨੂੰ ਇੱਕ ਜੂਨ ਨੂੰ ਝਾੜੂ ਦਾ ਬਟਨ ਸੀਰੀਅਲ ਨੰਬਰ ਚਾਰ ਤੇ ਪਾ ਕੇ ਤੁਸੀਂ ਆਸ਼ੀਰਵਾਦ ਦੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੀ ਸਾਰੀ ਟੀਮ ਦਾ, ਸਾਡੀ ਸਾਰੀ ਟੀਮ ਜਿਹੜੀ ਕੁਰਾਲੀ ਦੀ, ਇਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਦਿਨ ਰਾਤ ਮਿਹਨਤ ਕਰ ਰਹੇ ਸਾਡੇ ਭਰਾ, ਇਹਨਾਂ ਦਾ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ, ਤੁਹਾਡਾ ਵੀ ਦੇਣਾ ਨਹੀਂ ਦੇ ਸਕਦੇ। ਤੁਸੀਂ ਇੱਕ ਇੱਕ ਕਦਮ ਚੱਲ ਕੇ ਆਏ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਜੇਸ਼ ਜੀ ਦੀ ਇੱਕ ਮੀਟਿੰਗ ਹੋ ਰਹੀ ਹੈ ਕੱਲ ਨੂੰ ਆਮ ਆਦਮੀ ਪਾਰਟੀ ਦੀ ਵਾਰਡ ਨੰਬਰ ਬਾਰਾਂ ਦੇ ਵਿੱਚ ਮੋਰਿੰਡਾ ਰੋਡ ਤੇ। ਉਹ ਮੀਟਿੰਗ ਦੇ ਵਿੱਚ ਕੱਲ ਨੂੰ ਕਿੰਨੇ ਵਜੇ? ਤਿੰਨ ਵਜੇ, ਤਿੰਨ ਵਜੇ ਤੁਸੀਂ ਸਾਰਿਆਂ ਨੇ ਸ਼ਿਰਕਤ ਕਰਨੀ ਹੈ। ਟ੍ਰੇਡ ਵਿੰਗ ਦੇ ਵਾਈਸ ਪ੍ਰਧਾਨ ਬਣੇ ਆ ਰਜਿੰਦਰ ਸਿੰਘ ਜੀ।
ਪਹੁੰਚੇ ਹੋ, ਪਰ ਲੋਕ ਡਟੇ ਹੋਏ ਨੇ, ਪੰਡਾਲ 'ਚ ਬੈਠੇ ਨੇ, ਕੀ ਕਹਿਣਾ ਚਾਹੁੰਦੇ ਹੋ? ਇੱਕ ਵੱਡੀ ਮੀਟਿੰਗ ਕੀਤੀ ਹੈ ਬਹਾਦਰ ਸਿੰਘ ਓਕੇ ਅਤੇ ਚੇਅਰਮੈਨ ਹਰੀਸ਼ ਰਾਣਾ ਜੀ ਗਰੁੱਪ ਵੱਲੋਂ।
ਨਹੀਂ ਵੇਖੋ, ਪਹਿਲਾਂ ਤੇ ਮੈਂ ਮਾਫੀ ਮੰਗਦਾ ਸਾਰੇ, ਔਰ ਇਹ ਇਲੈਕਸ਼ਨ ਦਾ ਸਮਾਂ ਹੈ, ਹਰ ਜਗ੍ਹਾ ਤੇ ਨਾ ਚਾਹ ਕੇ ਵੀ ਸਮਾਂ ਵੱਧ ਲੱਗ ਜਾਂਦਾ। ਲੋਕਾਂ ਦਾ ਬੜਾ ਪਿਆਰ ਔਰ ਆਸ਼ੀਰਵਾਦ ਮਿਲ ਰਿਹਾ। ਨਿਕਲੇ ਸਵੇਰ ਦੇ ਘਰੋਂ ਸਾਢੇ ਸੱਤ ਵਜੇ ਦੇ ਹੀ ਆ, ਲੇਕਿਨ ਬਹੁਤ ਦੇਰ ਨਾਲ ਪਹੁੰਚੇ, 'ਚ ਕੋਈ ਦੋ ਰਾਏ ਨਹੀਂ ਹੈ। ਲੇਕਿਨ ਜਿਸ ਤਰੀਕੇ ਨਾਲ ਵੱਡੀ ਤਾਦਾਦ 'ਚ ਅੱਜ ਸਾਡੇ ਇੱਥੇ ਕੁਰਾਲੀ ਦੇ ਸ਼ਹਿਰ ਵਾਸੀ ਆਏ ਆਸ਼ੀਰਵਾਦ ਦੇਣ, ਉਹਦੇ ਲਈ ਮੈਂ ਉਹਨਾਂ ਦਾ ਧੰਨਵਾਦ ਕਰਦਾ। ਜਿਹੜੀ ਸਾਡੀ ਟੀਮ ਹੈ, ਬਹਾਦਰ ਭਾਜੀ ਹੋਣ, ਚਾਹੇ ਹਰੀਸ਼ ਰਾਣਾ ਜੀ ਹੋਣ, ਪ੍ਰਦੀਪ ਜੀ ਹੋਣ, ਅਸ਼ਵਨੀ ਜੀ ਹੋਣ, ਤਮਾਮ ਸਾਡੇ ਬਲਵਿੰਦਰ ਭੈਣ ਜੀ ਬੈਠੇ ਆ, ਤਮਾਮ ਸਾਡੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਭਗਵੰਤ ਮਾਨ ਜੀ ਦੀਆਂ ਸਰਕਾਰ ਦੀਆਂ ਕਾਰਗੁਜ਼ਾਰੀਆਂ ਇੱਕ ਇੱਕ ਘਰ ਲੈ ਕੇ ਜਾ ਰਹੇ ਆ ਔਰ ਲੋਕ ਸਭਾ ਲਈ ਜਿਹੜੀ ਵੋਟ ਮੰਗ ਰਹੇ ਆ, ਉਹਦੇ ਲਈ ਲੋਕਾਂ ਦਾ ਕਾਫੀ ਸਾਨੂੰ ਆਸ਼ੀਰਵਾਦ ਵੱਡੇ ਸਤਰ ਤੇ ਮਿਲ ਰਿਹਾ।
ਅ, ਕੰਗ ਸਾਹਿਬ, ਦਿਨ ਬੜੇ ਥੋੜੇ ਰਹਿ ਗਏ ਪ੍ਰਚਾਰ ਦੇ, ਕਾਫੀ ਲੰਮੇ ਸਮੇਂ ਤੋਂ ਤੁਸੀਂ ਪ੍ਰਚਾਰ ਕਰ ਰਹੇ ਹੋ, ਕਿਹੋ ਜਿਹਾ ਤਜਰਬਾ ਰਿਹਾ ਤੇ ਕਿਹੜੀਆਂ ਮੁੱਖ ਸਮੱਸਿਆਵਾਂ ਲੋਕਾਂ ਨੇ ਤੁਹਾਡੇ ਅੱਗੇ ਰੱਖੀਆਂ ਜੀ?
ਦੇਖੋ, ਮੈਂ ਤੇ ਤਕਰੀਬਨ ਦੋ ਮਹੀਨਿਆਂ ਤੋਂ ਲੱਗਿਆ, ਦੋ ਅਪ੍ਰੈਲ ਨੂੰ ਟਿਕਟ ਅਨਾਉਂਸ ਹੋਈ ਸੀ ਤੇ ਤਕਰੀਬਨ ਅੱਸੀ ਪਰਸੈਂਟ ਪਿੰਡਾਂ 'ਚ ਔਰ ਵਾਰਡਾਂ 'ਚ ਅਸੀਂ ਪਹੁੰਚ ਕੀਤੀ ਆ ਹੁਣ ਤੱਕ। ਅਗਲੇ ਦੋ ਤਿੰਨ ਦਿਨਾਂ 'ਚ ਹਜੇ ਹੋਰ ਕਰਾਂਗੇ। ਔਰ ਮੈਨੂੰ ਲੱਗਦਾ ਹੈ ਵੀ ਲੋਕ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਸੰਤੁਸ਼ਟ ਹੈ, ਕਿਉਂਕਿ ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਮੈਰਿਟ ਤੇ ਮਿਲੀਆਂ, ਬਿਜਲੀ ਨੱਬੇ ਪਰਸੈਂਟ ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ ਔਰ ਆਰਥਿਕ ਬੋਝ ਘਟਿਆ ਪਰਿਵਾਰਾਂ ਤੇ, ਟੋਲ ਪਲਾਜ਼ੇ ਬੰਦ ਹੋਏ ਆ, ਕਿਸਾਨਾਂ ਨੂੰ ਬੜਾ ਵੱਡਾ ਫਾਇਦਾ ਹੋਇਆ। ਕਿਸਾਨਾਂ ਨੂੰ ਨਿਰਵਿਘਨ ਜਿਹੜੀ ਬਿਜਲੀ ਮਿਲੀ ਆ, ਉਹਦੇ 'ਚ ਮੈਨੂੰ ਆਮ ਦੁਆਬੇ 'ਚ ਕਿਸਾਨਾਂ ਨੇ ਕਿਹਾ ਵੀ ਦੋ ਲੱਖ ਰੁਪਈਆ, ਤਿੰਨ ਲੱਖ ਰੁਪਈਆ ਸਾਡਾ ਸਲਾ ਸਾਲਾਨਾ ਜਿਹੜਾ ਡੀਜ਼ਲ ਤੇ ਖਰਚ ਹੁੰਦਾ ਸੀ, ਉਹ ਬਚਿਆ। ਲੋਕ ਭਗਵੰਤ ਮਾਨ ਦੀ ਸਰਕਾਰ ਤੋਂ ਸੰਤੁਸ਼ਟ ਹੈ, ਇਹ 'ਚ ਤੇ ਕੋਈ ਦੋ ਰਾਏ ਨਹੀਂ ਹੈ। ਚੁਣੌਤੀ ਜਿਹੜੀ ਸਭ ਤੋਂ ਵੱਡੀ ਸਾਹਮਣੇ ਉਹ ਇਹ ਆਈ ਆ ਵੀ ਲੋਕਾਂ ਨੇ, ਮੇਰੇ ਬਜ਼ੁਰਗਾਂ ਔਰ ਮਾਵਾਂ ਨੇ ਸਭ ਤੋਂ ਵੱਡਾ ਜਿਹੜਾ ਸਵਾਲ ਕੀਤਾ ਹੈ ਨੌ ਹਲਕਿਆਂ 'ਚੋਂ ਇਹ ਕੀਤਾ, ਬੇਟਾ ਵੋਟਾਂ ਤੈਨੂੰ ਅਸੀਂ ਪਾ ਦੇਣੀਆਂ, ਪਰ ਜਿਹੜਾ ਸਾਡੇ ਨਾਲ ਕਾਂਗਰਸੀ ਅਕਾਲੀ ਕਰਦੇ ਰਹੇ ਹੁਣ ਤੱਕ, ਵੋਟਾਂ ਲੈ ਕੇ ਚਲੇ ਗਏ, ਮੁੜ ਕੇ ਨਹੀਂ ਆਏ, ਉਹ ਕੰਮ ਨਾ ਕਰੀ। ਉਹਦੇ ਲਈ ਮੈਂ ਤੁਹਾਡੇ ਰਾਹੀਂ ਵੀ ਸਾਰੀ ਸਾਰੇ ਅਨੰਦਪੁਰ ਸਾਹਿਬ ਦੇ ਜਿਹੜੇ ਵੋਟਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਤੁਹਾਡੇ ਪੁੱਤ ਹੈ, ਤੁਹਾਡੇ ਬੇਟੇ ਹੈ, ਸੰਘਰਸ਼ ਕਰਕੇ ਇੱਥੋਂ ਆਏ, ਸਧਾਰਨ ਪਰਿਵਾਰਾਂ ਚੋਂ ਆਏ, ਤੁਹਾਡੇ ਪ੍ਰਤੀ ਜਵਾਬਦੇਹ ਰਵਾਂਗੇ ਔਰ ਵਾਰ-ਵਾਰ ਤੁਹਾਡੇ ਸੁੱਖ ਦੁੱਖ ਸ਼ਰੀਕ ਵੀ ਹੋਵਾਂਗੇ। ਜੇ ਸ਼੍ਰੀ ਅਨੰਦਪੁਰ ਸਾਹਿਬ ਦੀ ਲੋਕ ਲੋਕ ਸਭਾ ਤੋਂ ਮੈਨੂੰ ਮੌਕਾ ਦੇਣਗੇ ਤੇ ਠੋਕ ਵਜਾ ਕੇ ਪੰਜਾਬ ਦੇ ਹੱਕਾਂ ਦੇ ਪਹਿਰੇਦਾਰ ਬਣ ਕੇ ਦਿੱਲੀ ਜਾਵਾਂਗੇ। ਇਸ ਗੱਲ ਦਾ ਮੈਂ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ।
ਮੋਦੀ ਸਾਹਿਬ ਵੱਲੋਂ ਤਿੰਨ ਰੈਲੀਆਂ ਕੀਤੀਆਂ ਗਈਆਂ ਲਗਾਤਾਰ, ਕੀ ਲੱਗਦਾ ਸਰ ਕਿੰਨਾ ਕੁ ਪ੍ਰਭਾਵ ਪਏਗਾ ਉਹਨਾਂ ਦਾ?
ਦੇਖੋ, ਮੈਂ ਇਹ ਕਹਿੰਦਾ ਵੀ ਪ੍ਰਧਾਨ ਮੰਤਰੀ ਜੀ ਵੈਸੇ ਤੇ ਨੌ ਰੈਲੀਆਂ ਭਾਵੇਂ ਦਸ ਕਰ ਲੈਣ, ਪਰ ਏਜੰਡਾ ਕੀ ਹੈ? ਏਜੰਡਾ ਦਸ ਸਾਲ ਸਰਕਾਰ ਚਲਾਉਣ ਤੋਂ ਬਾਅਦ ਏਜੰਡਾ ਇਹ ਹੈ ਜੀ, ਹਿੰਦੂ ਮੁਸਲਿਮ, ਪਾਕਿਸਤਾਨ ਹਿੰਦੁਸਤਾਨ, ਕਬਰਸਤਾਨ ਸ਼ਮਸ਼ਾਨ, ਉਹੀ ਹਾਲਾਤ ਹੈ, ਨਫ਼ਰਤ ਦੀ ਰਾਜਨੀਤੀ। ਜੇ ਵਾਕਈ ਪ੍ਰਧਾਨ ਮੰਤਰੀ ਜੀ ਨੇ ਕੰਮ ਕੀਤਾ ਦੇਸ਼ 'ਚ, ਕਹਿਣ ਵੀ ਮੈਂ ਨੌਕਰੀਆਂ ਦਿੱਤੀਆਂ, ਮੈਂ ਮਹਿੰਗਾਈ ਘੱਟ ਕੀਤੀ ਆ, ਮੈਂ ਬੇਰੁਜ਼ਗਾਰੀ ਘੱਟ ਕੀਤੀ ਆ, ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਆ, ਮੈਂ ਦੇਖੋ ਹਾਲਾਤ ਵੇਖੋ, ਪ੍ਰਧਾਨ ਮੰਤਰੀ ਜੀ ਪਝੱਤਰ ਸਾਲ ਦੇ ਤੀਜੀ ਵਾਰ ਪੀਐਮ ਬਣਨਾ ਚਾਹੁੰਦੇ ਔਰ ਅਪੀਲ ਕਰ ਰਹੇ ਆ, ਤੇ ਜਿਹੜਾ ਫੌਜ 'ਚ ਜਵਾਨ ਭਰਤੀ ਹੁੰਦਾ ਹੈ ਅਠਾਰਾਂ ਸਾਲ ਦਾ, ਉਹਨੂੰ ਇੱਕੀ ਸਾਲ ਦੀ ਉਮਰ 'ਚ ਰਿਟਾਇਰ ਕੀਤਾ ਜਾ ਰਿਹਾ। ਕਿੱਡੀ ਵੱਡੀ ਜ਼ਿਆਦਤੀ ਹੈ। ਸੋ ਬਿਲਕੁਲ ਐਕਸਪੋਜ਼ ਹੋ ਗਿਆ। ਬੀਜੇਪੀ ਦੀ ਪੂਰੀ ਰਾਜਨੀਤੀ ਪੰਜਾਬ ਨਹੀਂ ਦੇਸ਼ ਦੇ ਲੋਕਾਂ ਨੇ ਸਮਝ ਲਈ ਹੈ ਔਰ ਲੋਕਾਂ ਨੇ ਮਨ ਬਣਾ ਲਿਆ, ਇਸ ਵਾਰ ਇੰਡੀਆ ਬਲਾਕ ਦੀ ਸਰਕਾਰ ਬਣੂਗੀ ਔਰ ਜਿਹੜੀਆਂ ਇਹ ਤਾਕਤਾਂ ਆ ਦੇਸ਼ ਨੂੰ ਖਤਮ ਕਰਨ ਵਾਲੀਆਂ, ਮਹਿੰਗਾਈ ਵਧਾਉਣ ਵਾਲੀਆਂ, ਨਫ਼ਰਤ ਫੈਲਾਉਣ ਵਾਲੀਆਂ, ਉਹਨਾਂ ਦਾ ਸਫਾਇਆ ਨਿਸ਼ਚਿਤ ਹੈ।
ਪਟਿਆਲੇ ਦੇ ਵਿੱਚ ਰੈਲੀ ਹੋਈ ਹੈ ਸਰ, ਮੋਦੀ ਸਾਹਿਬ ਨੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਕਾਗਜ਼ੀ ਸ਼ੇਰ ਦੱਸਿਆ ਤੇ ਉਸ ਦੇ ਨਾਲ ਹੀ ਜਿਹੜੇ ਆਗੂ ਸਾਹਿਬਾਨ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਡਰੱਗ ਡੀਲਰ ਦੱਸਿਆ, ਕੀ ਕਹਿਣਾ ਚਾਹੋਗੇ ਜੀ?
ਪਰਸੋਂ ਨੂੰ ਪਰਸੋਂ
ਡਰੱਗ ਤੇ ਸਭ ਤੋਂ ਵੱਧ ਗੁਜਰਾਤ ਦੇ ਪੋਰਟ ਤੋਂ ਫੜੀ ਜਾ ਰਹੀ ਹੈ। ਤਿੰਨ ਹਜ਼ਾਰ ਕਰੋੜ ਦੀ ਡਰੱਗ ਜਿਹੜੀ ਡੀ ਡੀਲ ਮਿਲੀ ਹੈ ਅਡਾਨੀ ਪੋਰਟ ਤੋਂ, ਮੋਦੀ ਜੀ ਦੇ ਖਾਸ ਦੋਸਤ ਤੋਂ, ਉਹ ਕਿੱਥੋਂ ਆ ਰਹੀ ਹੈ? ਪੰਜਾਬ ਪੰਜਾਬ ਜਿਹੜੀ ਡਰੱਗ ਆਈ ਆ ਰਹੀ ਹੈ ਉਹ ਜਾਂ ਪਾਕਿਸਤਾਨ ਤੋਂ ਆ ਰਹੀ ਹੈ ਜਾਂ ਗੁਜਰਾਤ ਤੋਂ ਆ ਰਹੀ ਹੈ। ਇਹਦੇ ਪਿੱਛੇ ਸਾਜ਼ਿਸ਼ ਹੈ ਸਾਡੇ ਪੰਜਾਬੀਆਂ ਨੂੰ ਖਤਮ ਕਰਨ ਦੀ। ਹੋਰ ਤੇ ਪ੍ਰਧਾਨ ਮੰਤਰੀ ਜੀ ਬੋਲਦੇ ਨਹੀਂ ਹੈ। ਸੋ ਕਾਗਜ਼ੀ ਤੇ ਪ੍ਰਧਾਨ ਮੰਤਰੀ ਹੈ। ਭਗਵੰਤ ਮਾਨ ਜੀ ਨੇ ਦੋ ਸਾਲ ਸਰਕਾਰ ਚਲਾਈ ਹੈ ਤੇ ਅਸੀਂ ਕੰਮ ਵੋਟ ਤੇ ਵੋਟ ਮੰਗ ਰਹੇ, ਕੰਮ ਤੇ, ਨੌਕਰੀਆਂ ਤੇ, ਬਿਜਲੀ ਤੇ, ਮੁਹੱਲਾ ਕਲੀਨਿਕ ਤੇ, ਸਕੂਲਾਂ ਤੇ। ਪ੍ਰਧਾਨ ਮੰਤਰੀ ਜੀ ਨੌਕਰੀਆਂ ਮੰਗ ਰਹੇ ਆ ਪਾਕਿਸਤਾਨ ਹਿੰਦੁਸਤਾਨ ਤੇ, ਸ਼ਮਸ਼ਾਨ ਤੇ, ਕਬਰਿਸਤਾਨ ਤੇ, ਔਰ ਪਾਕਿਸਤਾਨ ਹਿੰਦੁਸਤਾਨ, ਹਿੰਦੂ ਮੁਸਲਿਮ ਆ। ਇਹਦਾ ਮਤਲਬ ਇਹਦਾ ਮਤਲਬ ਇਹ ਸਪਸ਼ਟ ਹੈ ਕਿ ਬੀਜੇਪੀ ਨੇ ਦਸਾਂ ਸਾਲਾਂ 'ਚ ਕੁਛ ਨਹੀਂ ਕੀਤਾ ਸਿਵਾ ਲੋਕਾਂ ਨੂੰ ਵੰਡਣ ਤੋਂ।
ਪਰਸੋਂ ਨੂੰ ਰਾਜਨਾਥ ਜੀ ਕੁਰਾਲੀ ਆ ਰਹੇ ਆ, ਉਹਨਾਂ ਦੇ ਵੱਲੋਂ ਇੱਕ ਵੱਡੀ ਮੀਟਿੰਗ ਰੱਖੀ ਗਈ ਹੈ, ਕੀ ਹਲਕੇ 'ਚ ਫਰਕ ਪਏਗਾ ਜੀ?
ਬੇਸ਼ੱਕ ਰਾਜਨਾਥ ਜੀ ਆ ਜਾਣ, ਭਾਵੇਂ ਮੋਦੀ ਸਾਹਿਬ ਆ ਜਾਣ, ਕੁਝ ਫਰਕ ਕੁਛ ਨਹੀਂ ਵੱਟਿਆ ਜਾਣਾ। ਬੀਜੇਪੀ ਦੀ ਨਫ਼ਰਤ ਦੀ ਰਾਜਨੀਤੀ ਦਾ ਬੀ ਪੰਜਾਬ 'ਚ ਨਹੀਂ ਉੱਗਣਾ। ਪੰਜਾਬੀ ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਿਮ ਹੈ, ਚਾਹੇ ਈਸਾਈ ਹੈ, ਉਹ ਪੰਜਾਬੀ ਹੈ। ਉਹ ਭਾਈਚਾਰਾ ਬਣਾ ਕੇ ਰੱਖਦੇ ਆ। ਉਹ ਦੁਨੀਆ ਲਈ, ਦੇਸ਼ ਲਈ, ਦੁਨੀਆ ਲਈ ਇੱਕ ਵੱਡਾ ਐਗਜ਼ਾਮਪਲ ਹੈ ਜਿਹੜੇ ਆਪਸ 'ਚ ਮਜ਼ਬੂਤੀ ਨਾਲ ਭਾਈਚਾਰਾ ਸਾਂਝ ਬਣਾ ਕੇ ਰੱਖਦੇ ਆ। ਸੋ ਬੀਜੇਪੀ ਦੀ ਦਾਲ ਪੰਜਾਬ ਤੇ ਨਹੀਂ ਗਲਣੀ।
ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਦੇ
ਕੰਗ ਸਾਹਿਬ, ਵਿਰੋਧੀ ਆਗੂ ਕਹਿੰਦੇ ਆ ਕਿ ਹਰ ਇੱਕ ਮੁੱਦੇ ਤੇ ਬੋਲਦੇ ਆ, ਨਸ਼ੇ ਔਰ ਪ੍ਰ- ਅ, ਨਸ਼ੇ ਔਰ ਮਾਈਨਿੰਗ ਦੇ ਮੁੱਦੇ ਤੇ ਨਹੀਂ ਬੋਲਦੇ।
ਕੌਣ?
ਤੁਹਾ- ਅ, ਆਮ ਆਦਮੀ ਬਾਰੇ।
ਨਹੀਂ, ਦੇਖੋ, ਬੋਲਦੇ ਆ, ਕਿਉਂ ਨਹੀਂ ਬੋਲਦੇ? ਮੈਂ ਤੇ ਹੁਣੇ ਬੋਲ ਕੇ ਹਟਿਆ ਤੁਹਾਡੇ ਚੈਨਲ ਤੇ। ਦੇਖੋ, ਨਸ਼ਿਆਂ ਦੇ ਪਿੱਛੇ ਬਹੁਤ ਵੱਡਾ ਇੱਕ ਨੈਕਸਸ ਕੰਮ ਕਰ ਰਿਹਾ। ਪਹਿਲਾਂ ਨਸ਼ਾ ਸਟੇਟ ਸਪਾਂਸਰ ਸੀ, ਹੁਣ ਨਸ਼ਾ ਘੱਟੋ ਘੱਟ ਸਟੇਟ ਸਪਾਂਸਰ ਨਹੀਂ ਹੈ, ਲੇਕਿਨ ਨਸ਼ੇ ਦੀ ਸਮੱਸਿਆ ਜਿਹੜੀ ਆ ਉਹਨੂੰ ਖਤਮ ਕਰਨ ਦੀਆਂ ਤਮਾਮ ਕੋਸ਼ਿਸ਼ਾਂ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਵੱਡੇ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈਆਂ ਹੋਈਆਂ, ਵੱਡੇ ਡਰੱਗ ਲਾਰਡਸ ਫੜੇ ਆ, ਪੋਲੀਟੀਕਲ ਲੀਡਰਾਂ ਦੇ ਖਿਲਾਫ ਵੀ ਜਿਨ੍ਹਾਂ ਦੇ ਆਰਥਿਕ ਹਿੱਤ ਇਹਦੇ 'ਚ ਸ਼ਾਮਿਲ ਸੀ ਉਹਨਾਂ ਦੇ ਖਿਲਾਫ ਪਰਚੇ ਦਰਜ ਹੋਏ ਆ। ਔਰ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਨਸ਼ਾ ਪੂਰੀ ਤਰ੍ਹਾਂ ਸਫਾਇਆ ਹੋਊਗਾ। ਮਾਈਨਿੰਗ ਨੂੰ ਲੈ ਕੇ ਪਾਰਟ ਸਰਕਾਰ ਜਿਹੜੀ ਹੈ ਇੱਕ ਪਾਲਿਸੀ ਬਣਾ ਰਹੀ ਹੈ, ਜਿਹੜੀਆਂ ਇਲੀਗਲ ਮਾਈਨਿੰਗਾਂ ਬੰਦ ਕੀਤੀ ਹੈ। ਹਾਂ, ਪਬਲਿਕ ਮਾਈਨਸ ਜਿਹੜੀਆਂ ਆ ਉਹਨਾਂ ਨੂੰ ਲੋਕਾਂ ਵਾਸਤੇ ਖੋਲ੍ਹਿਆ ਹੋਇਆ। ਆਉਣ ਵਾਲੇ ਟਾਈਮ 'ਚ ਜਿਹੜੀਆਂ ਇੱਕ ਪਾਲਿਸੀ ਬਣਾ ਕੇ ਤਮਾਮ ਪਬਲਿਕ ਮਾਈਨਸ ਜਿਹੜੀਆਂ ਖੋਲ੍ਹੀਆਂ ਜਾਣ।
ਕੰਗ ਸਾਹਿਬ, ਲਗਾਤਾਰ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਿੱਗਜ ਨੇਤਾਵਾਂ ਨੂੰ ਜਿਹੜੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ ਤੇ ਤੁਸੀਂ ਵੀ ਜ਼ਿਲ੍ਹਾ ਦੇ ਪੱਧਰੀ ਜਿਹੜੇ ਵਰਕਰ ਨੇ ਉਹਨਾਂ ਨੂੰ ਜੁਆਇਨ ਕਰ ਰਹੇ ਹੋ, ਕਿਤੇ ਨਾ ਕਿਤੇ ਸਰਕਾਰ ਦਾ ਦਬਾਅ ਜਾਂ ਕੰਮ ਦੇਖ ਕੇ ਜੁਆਇਨ?
ਨਹੀਂ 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 ਦੇਖੋ, ਪੰਜਾਬ 'ਚ ਇੱਕ ਵੇਵ ਚੱਲ ਰਹੀ ਹੈ। ਹਰੇਕ ਉਹ ਸੁਹਿਰਦ ਪੰਜਾਬੀ ਜਿਹੜਾ ਪੰਜਾਬ ਨੂੰ ਬਿਹਤਰ ਬਣਾਉਣਾ ਚਾਹੁੰਦਾ ਹੈ, ਉਹਨੇ ਮਨ ਬਣਾ ਲਿਆ ਕਿ ਭਗਵੰਤ ਮਾਨ ਜੀ ਤੋਂ ਬਿਨਾਂ ਪੰਜਾਬ ਦੀ ਬਿਹਤਰੀ ਨਹੀਂ ਹੋ ਸਕਦੀ। ਔਰ ਇੱਕ ਇਮਾਨਦਾਰ ਨੇਤਾ ਦਸ਼ਕਾਂ ਬਾਅਦ ਪੰਜਾਬ ਨੂੰ ਮਿਲਿਆ, ਜਿਹਦੀ ਅਗਵਾਈ 'ਚ ਹਰ ਕੋਈ ਹਿੱਸਾ ਪਾਉਣਾ ਚਾਹੁੰਦਾ ਹੈ। ਅੱਜ ਵੀ ਅਸੀਂ ਕਈ ਸਰਪੰਚ ਸਾਹਿਬਾਨ ਜਿਹੜੇ ਆ ਖਰੜ ਹਲਕੇ ਜੁਆਇਨ ਕਰਾਏ ਆ। ਸਾਡੇ ਪਿੱਛੇ ਜੇ ਕੌਸ਼ਲ ਰਾਣਾ ਜੀ ਜਿਹੜੇ ਵੱਡੇ ਲੀਡਰ ਹੈ ਕਾਂਗਰਸ ਖਿਜਰਾਬਾਦ ਦੇ, ਉਹਨਾਂ ਨੇ ਵੀ ਪਾਰਟੀ ਦਾ ਪੱਲਾ ਫੜਿਆ। ਪਿਛਲੇ ਕੱਲ੍ਹ ਮੈਂ ਬਲਾਚੌਰ ਸੀ, ਉੱਥੇ ਜ਼ਿਲ੍ਹਾ ਪਰਿਸ਼ਦ ਮੈਂਬਰ ਕਾਂਗਰਸ ਦੇ, ਉਹਨਾਂ ਨੇ ਪਾਰਟੀ ਜੁਆਇਨ ਕੀਤੀ ਆ। ਚਾਰ ਪੰਜ ਸਾਡੇ ਸਰਪੰਚ ਹਰ ਰੋਜ਼ ਜੁਆਇਨ ਕਰ ਰਿਹਾ, ਕਈ ਸਾਬਕਾ ਐਮ ਐਲ ਏ, ਸਾਬਕਾ ਵਿਧਾਇਕ, ਸਾਬਕਾ ਐਮ ਪੀ ਜੁਆਇਨ ਕਰ ਰਿਹਾ।
ਅੱਜ ਮੈਡਮਾਂ ਨੇ ਕੀਤੀ ਹੈ, ਭਾਜਪਾ ਵਾਲੇ ਨੇ।
ਮਕਸਦ ਇੱਕੋ ਹੀ ਆ, ਪੰਜਾਬ ਦੀ ਬਿਹਤਰੀ ਲਈ ਅਗਰ ਕੋਈ ਕੰਮ ਕਰ ਰਿਹਾ ਉਹ ਭਗਵੰਤ ਮਾਨ ਕਰ ਰਿਹਾ। ਸਾਰੇ ਉਹ ਸੁਹਿਰਦ ਪੰਜਾਬੀ ਉਹਨਾਂ ਦੀ ਟੀਮ ਦਾ ਹਿੱਸਾ ਬਣਨਾ ਚਾਹੁੰਦੇ।
ਕੰਗ ਸਾਹਿਬ, ਜੇਕਰ ਲੋਕ ਫਤਵਾ ਦਿੰਦੇ ਨੇ, ਸਭ ਤੋਂ ਪਹਿਲਾ ਕੰਮ ਕੀ ਕਰੋਗੇ ਜੀ ਲੋਕ?
ਦੇਖੋ, ਪੰਜਾਬ 'ਚੋਂ ਅਗਰ ਗੁਰੂ ਸਾਹਿਬ ਦੀ ਕਿਰਪਾ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਦਾ ਆਸ਼ੀਰਵਾਦ ਮਿਲਦਾ ਹੈ, ਸਭ ਤੋਂ ਪਹਿਲਾ ਕੰਮ ਤੇ ਇਹ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਮੈਂ ਬਚਾਉਣ ਦੀ ਵਕਾਲਤ ਕਰੂੰਗਾ, ਲੋਕਤੰਤਰ ਨੂੰ ਮਜ਼ਬੂਤ ਕਰਨ ਦੀ ਆਵਾਜ਼ ਬੁਲੰਦ ਕਰੂੰਗਾ ਔਰ ਦੇਸ਼ ਦੇ ਭਾਈਚਾਰੇ ਨੂੰ ਮਜ਼ਬੂਤ ਕਰਨ ਲਈ ਠੋਕ ਵਜਾ ਕੇ ਆਪਾਂ ਉੱਥੇ ਗੱਲ ਕਰਾਂਗੇ, ਕਿਉਂਕਿ ਦੇਸ਼ ਦਾ ਭਾਈਚਾਰਾ ਬਚੂਗਾ ਤੇ ਦੇਸ਼ ਬਚੂਗਾ। ਇਸ ਤੋਂ ਇਲਾਵਾ ਡਿਵੈਲਪਮੈਂਟ ਨੂੰ ਲੈ ਕੇ ਬਹੁਤ ਸਾਰੇ ਕੰਮ ਹੈ, ਜਿਹਦੇ 'ਚ ਅਸੀਂ ਇੱਕ ਰਿਲੀਜੀਅਸ ਟੂਰਿਸਟ ਟੂਰਿਸਟ ਸਰਕਟ ਬਣਾਉਣਾ ਚਾਹੁੰਦੇ ਹਾਂ, ਜਿਹਦੀ ਸ਼ੁਰੂਆਤ ਅਸੀਂ ਖਰੜ ਤੋਂ, ਜਿੱਥੇ ਪ੍ਰਭੂ ਰਾਮ ਜੀ ਦਾ ਅੱਜ ਸਰੋਵਰ ਹੈ, ਜਿਹਦੇ ਲਈ ਦਸ ਕਰੋੜ ਰੁਪਇਆ ਮਾਨ ਸਰਕਾਰ ਨੇ ਦਿੱਤਾ ਹੈ, ਉਸ ਉਸ ਟੂਰਿਸਟ ਪਲੇਸ ਨੂੰ ਵਰਲਡ ਮੈਪ ਤੇ ਲੈ ਕੇ ਆਉਣਾ। ਰੋਪੜ 'ਚ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਹੱਦ ਜਿਹੜਾ ਉਹਨਾਂ ਦਾ ਰਾਜ ਦੀ ਹੱਦਬੰਦੀ ਆ, ਉਹਨੂੰ ਬਿਹਤਰ ਤਰੀਕੇ ਨਾਲ ਇੰਟਰਨੈਸ਼ਨਲ ਮੈਪ ਤੇ ਟੂਰਿਸਟ ਵਾਸਤੇ ਪ੍ਰਮੋਟ ਕਰਨਾ, ਸ਼ਹੀਦ ਸ਼ਹੀਦਾਂ ਦੀ ਧਰਤੀ ਚਮਕੌਰ ਸਾਹਿਬ ਨੂੰ ਜਿਹੜੀ ਕਿ ਹੋਰ ਬਿਹਤਰ ਇਨਫਰਾਸਟ੍ਰਕਚਰ ਦੇਣਾ, ਸ਼ਹੀਦ ਆਜ਼ਮ ਖਟਕੜ ਕਲਾਂ ਦੀ ਜਿਹੜੀ ਪਿੰਡ ਹੈ ਸ਼ਹੀਦ ਆਜ਼ਮ ਦਾ, ਉਹ ਉਹਦੇ ਵਾਸਤੇ ਬਹੁਤ ਸਾਰਾ ਕੰਮ ਕਰਨ ਵਾਲਾ, ਖਾਲਸੇ ਦੀ ਧਰਤੀ ਜਿਹੜੀ ਆ ਸ਼੍ਰੀ ਅਨੰਦਪੁਰ ਸਾਹਿਬ ਨੂੰ ਵੀ ਬਹੁਤ ਸਾਰੇ ਕੰਮ ਕਰਨ ਵਾਲੇ ਆ। ਖੁਰਾਲਗੜ੍ਹ ਸਾਹਿਬ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਿਹੜਾ ਇਤਿਹਾਸਿਕ ਸਥਾਨ ਹੈ, ਮਾਤਾ ਨੈਣਾ ਦੇਵੀ ਦਾ ਇਤਿਹਾਸਿਕ ਸਥਾਨ ਹੈ, ਇਹ ਤਮਾਮ ਜਿਹੜੇ ਇਤਿਹਾਸਿਕ ਸਥਾਨਾਂ ਦਾ ਇੱਕ ਟੂਰਿਸਟ ਸਰਕਿਟ ਬਣਾਵਾਂਗੇ। ਪੰਜਾਬ ਸਰਕਾਰ ਤਿਆਰ ਹੈ, ਭਾਰਤ ਸਰਕਾਰ ਤੋਂ ਜਿਹੜਾ ਹੈ ਉਹਨਾਂ ਤੋਂ ਫੰਡ ਲੈ ਕੇ ਆਵਾਂਗੇ। ਸਪੋਰਟਸ ਵਾਸਤੇ ਵਾਲੀਬਾਲ, ਫੁੱਟਬਾਲ ਔਰ ਵਾਟਰ ਸਪੋਰਟਸ ਲਈ ਲੋਕ ਸਭਾ 'ਚ ਬਹੁਤ ਟੈਲੈਂਟ ਹੈ, ਉਹਦੇ ਲਈ ਕੰਮ ਕਰਨਾ। ਬੰਗੇ ਤੋਂ ਸ਼੍ਰੀ ਅਨੰਦਪੁਰ ਸਾਹਿਬ ਦਾ ਫੋਰ ਲੇਨ ਬਣਾਉਣਾ, ਮੈਡੀਕਲ ਐਜੂਕੇਸ਼ਨ 'ਚ ਬਹੁਤ ਸਾਰਾ ਕੰਮ ਕਰਨ ਵਾਲਾ ਹੈ। ਕ੍ਰੌਪ ਡਾਈਵਰਸਿਫਿਕੇਸ਼ਨ ਆਲਰੇਡੀ ਹੈਗੀ ਹੈ, ਗੰਨਾ ਹੈਗਾ ਇੱਥੇ ਪਾਪੂਲਰ ਹੈਗਾ, ਅੰਬ ਹੈਗੇ ਆ ਔਰ ਇੱਥੇ ਝੋਨਾ ਕਣਕ ਤੇ ਹੈ ਹੀ ਆ, ਲੇਕਿਨ ਕ੍ਰੌਪ ਪ੍ਰੋਸੈਸਿੰਗ ਪਲਾਂਟ ਕਿਸਾਨਾਂ ਵਾਸਤੇ ਉਹ ਲਾਉਣ ਵਾਸਤੇ ਵੀ ਸੈਂਟਰ ਸਰਕਾਰ ਤੋਂ ਸਕੀਮਾਂ ਲਿਆਵਾਂਗੇ। ਔਰ ਸਭ ਤੋਂ ਜ਼ਰੂਰੀ ਪੰਜਾਬ ਦਾ ਇੱਕ ਇੱਕ ਪੈਸਾ ਲਿਆ ਕੇ ਜਿਹੜਾ R D F national health mission ਦਾ ਔਰ ਪੰਜਾਬ ਦੀ ਬਿਹਤਰੀ ਲਾਵਾਂਗੇ, ਇਹ ਸਾਡੀ ਪ੍ਰਾਇਓਰਟੀ ਰਹੂਗੀ। ਮੇਰਾ ਹਰੇਕ ਵਿਧਾਨ ਸਭਾ ਲਈ ਇੱਕ ਅਲੱਗ ਬਲੂ ਪ੍ਰਿੰਟ ਜਿਹੜਾ ਆ ਉਹ ਤਿਆਰ ਹੈ।
ਆਖਰ ਦੇ ਵਿੱਚ।